ਦੱਸੀਂ ਕਲਗੀਆਂ ਵਾਲਿਆ ਵੇ, ਕਿੱਥੇ ਲਾਲਾਂ ਦੇ ਨੇ ਜੋੜੇ, ਮਾਤਾ ਗੁਜਰੀ ਦਿਸਦੀ ਨਾ, ਕਿੱਥੇ ਪਾਏ ਉਹਨਾਂ ਵਿਛੋੜੇ। ਮਾਤਾ ਗੁਜਰੀ ਦਿਸਦੀ ਨਾ, ਕਿੱਥੇ ਪਾਏ ਉਹਨਾਂ ਵਿਛੋੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨ ਲੱਗਿਆ ਭਗਵੰਤ ਮਾਨ ਦੀ, ਤੇ ਸ਼ੁਰੂ ਤੋਂ ਮੈਂ ਗੱਲ ਕਿਉਂ ਕੀਤੀ ਆ ਗੁਰੂ ਗੋਬਿੰਦ ਸਿੰਘ ਜੀ ਦੀ, ਤੇ ਕਿਉਂ ਗੱਲ ਕੀਤੀ ਆ ਦੱਸੀਂ ਕਲਗੀਆਂ ਵਾਲਿਆ ਵੇ, ਕਿੱਥੇ ਲਾਲਾਂ ਦੇ ਨੇ ਜੋੜੇ। ਇਹ ਗੱਲ ਮੈਂ ਤਾਂ ਕੀਤੀ ਆ ਕਿ ਸਾਡਾ ਜਿਹੜਾ ਵੀ ਮੌਜੂਦਾ ਮੁੱਖ ਮੰਤਰੀ ਹੁੰਦਾ, ਉਹ ਸਾਡੇ ਸਿੱਖਾਂ ਦੇ ਨਾਲ, ਪੰਜਾਬ ਦੇ ਸਿੱਖਾਂ ਦੇ ਨਾਲ ਸਿਰਫ ਐਕਟਿੰਗ ਕਰਦਾ, ਹੋਰ ਪੰਜਾਬ ਦੇ ਪੱਲੇ ਕੱਖ ਨਹੀਂ ਪਾਉਂਦਾ। ਇਹ ਗੱਲ ਸੁਣ ਲਓ ਜੇ ਪੰਜਾਬ ਦੇ ਲੋਕੋ, ਜੇਕਰ ਸੁਣ ਸਕਦੇ ਆ, ਬਾਕੀ ਤੁਹਾਡੀ ਮਰਜ਼ੀ ਆ। ਪਹਿਲਾਂ ਤਾਂ ਕਿਸੇ ਨੇ ਅੱਜ ਪੋਸਟ ਪਾਈ ਸੀ, ਮੈਂ ਉਹ ਪੜ੍ਹ ਕੇ ਸੁਣਾ ਦੇਵਾਂ। ਅੱਜ ਮੁੱਖ ਮੰਤਰੀ ਪੰਜਾਬ ਸੰਗਤਾਂ ਦਾ ਰਸਤਾ ਬੰਦ ਕਰਕੇ ਫਤਿਹਗੜ੍ਹ ਸਾਹਿਬ ਹੋਏ ਨਤਮਸਤਕ। ਮਾਨ ਸਾਹਿਬ, ਗੁਰੂ ਘਰ ਜਾਂਦੀ ਸੰਗਤ ਕੋਲੋਂ ਕੀ ਖਤਰਾ ਸੀ? ਇਹ ਅੱਜ ਮੇਰੇ ਵੀਰ ਪੰਜਾਬੀ ਸਿੰਘ ਪੰਜਾਬੀ ਸਿੰਘ ਦੀ ਕਿਸੇ ਵੀਰ ਨੇ ਅਠਾਰਾਂ ਉੱਨੀ ਘੰਟੇ ਹੋ ਗਏ ਪੋਸਟ ਪਾਈ ਨੂੰ। ਹੁਣ ਮੈਂ ਗੱਲ ਇਹ ਕਰਨ ਲੱਗਿਆ, ਪੰਜਾਬ ਦੇ ਮੁੱਖ ਮੰਤਰੀ ਜੀ, ਤੁਸੀਂ ਗੱਲਾਂ ਕਰੀ ਗਏ ਆ ਸਾਹਿਬਜ਼ਾਦਿਆਂ ਦੀਆਂ, ਗੱਲਾਂ ਕਰੀ ਗਏ ਆ ਸਿੱਖਾਂ ਦੀਆਂ। ਜੇ ਮੈਂ ਇਸ ਟਾਈਮ ਸਾਡੇ ਪੰਜਾਬ ਦੇ BandiSingh, ਸਾਡੇ ਸਿੱਖਾਂ ਦੇ BandiSingh ਜਿਹੜੇ ਕਹਿ ਲੋ ਹਲੇ ਤੱਕ ਰਿਹਾ ਨਹੀਂ ਹੋਏ, ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਉਹਨਾਂ ਵਾਸਤੇ ਜਦੋਂ ਦੇ ਤੁਸੀਂ ਮੁੱਖ ਮੰਤਰੀ ਬਣੇ ਆ, ਕਦੇ ਇੱਕ ਵਾਰੀ ਵੀ ਗੱਲ ਨਹੀਂ ਕੀਤੀ। ਮੈਨੂੰ ਦੱਸੋ ਜੇ ਇੱਥੇ ਤੁਹਾਡਾ ਜਿਹੜਾ ਸਿੱਖਾਂ ਪ੍ਰਤੀ ਪਿਆਰ ਆ, ਉਹ ਕਿੱਥੇ ਜਾਂਦਾ ਰਿਹਾ? ਦੂਜੇ ਨੰਬਰ ਤੇ ਮੈਂ ਗੱਲ ਕਰਨੀ ਚਾਹੁੰਦਾ, ਸਾਡਾ ਜਿਹੜਾ ਕਹਿ ਲੋ ਅੰਮ੍ਰਿਤਪਾਲkhalsa ਤੇ ਸਾਡੇ ਹੋਰ ਪੰਜਾਬ ਦੇ ਕਈ ਸਿੱਖ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਪਏ ਆ, ਉਹਨਾਂ ਬਾਰੇ ਤੁਸੀਂ ਗੱਲ ਨਹੀਂ ਕੀਤੀ। ਜੇਕਰ ਕੋਈ ਉਹਨਾਂ ਕੋਲੋਂ ਮਾੜੀ ਮੋਟੀ ਗਲਤੀ ਹੋਈ ਸੀ ਤਾਂ ਉਹਨਾਂ ਤੋਂ ਮਾਫੀ ਮੰਗਵਾ ਦਿੰਦੇ, ਪਰ ਮੈਨੂੰ ਨਹੀਂ ਲੱਗਦਾ ਕੁਝ ਉਹਨਾਂ ਨੇ ਗਲਤ ਕੀਤਾ ਸੀ। ਇੱਥੇ ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ, ਕਿੰਨੀ ਕੁ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ। ਨਾ ਤਾਂ ਮੈਂ ਹਿੰਦੂ ਰਾਸ਼ਟਰ ਦੀ ਸਪੋਰਟ ਕਰਦਾ, ਨਾ ਮੈਂ ਖਾਲਿਸਤਾਨ ਦੀ ਸਪੋਰਟ ਕਰਦਾ, ਪਰ ਇਹ ਗੱਲਾਂ ਤੁਸੀਂ ਦੱਸੋ ਕਿ ਇੱਕ ਪਾਸੇ ਸਿੱਖਾਂ ਦੀ ਗੱਲ ਕਰਦੇ ਆ ਤੇ ਦੂਜੇ ਪਾਸੇ ਸਿੱਖਾਂ ਤੇ ਅਤਿਆਚਾਰ ਹੋ ਰਹੇ ਆ। ਮੈਂ ਫਿਰ ਤੋਂ ਗੱਲ ਇਹ ਕਰ ਦੇਵਾਂ, ਜੇਕਰ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਿੱਖਾਂ ਦੇ ਵਾਸਤੇ ਸੋਚਦੇ ਹੁੰਦੇ ਤਾਂ ਜਿਹੜੇ ਸਿੱਖਾਂ ਦੇ ਪੁੱਤ ਆ, ਉਹ ਦੋ ਡੰਗ ਦੀ ਰੋਟੀ ਪਿੱਛੇ ਸੱਤ ਸਮੁੰਦਰੋਂ ਪਾਰ ਨਹੀਂ ਜਾਂਦੇ ਸੀ। ਜੇਕਰ ਤੁਸੀਂ ਸਿੱਖਾਂ ਦੇ ਪੁੱਤਾਂ ਬਾਰੇ ਜਾਂ ਸਿੱਖਾਂ ਬਾਰੇ ਸੋਚਦੇ ਹੁੰਦੇ ਤਾਂ ਜਿਹੜਾ ਕਹਿ ਲੋ ਉਹਨਾਂ ਨੂੰ ਰੁਜ਼ਗਾਰ ਪਿੱਛੇ ਡਾਂਗਾਂ ਨਹੀਂ ਮਾਰਨੀਆਂ ਸੀ ਉਹਨਾਂ ਦੇ, ਉਹਨਾਂ ਦੀਆਂ ਪੱਗਾਂ ਖੇਤਾਂ ਦੇ ਵਿੱਚ ਨਹੀਂ ਰੋਲਣੀਆਂ ਸੀ। ਭਗਵੰਤ ਮਾਨ ਜੀ, ਜਵਾਬ ਦਿਓ, ਸਾਡੇ ਸਿੱਖਾਂ ਦੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਖੇਤਾਂ 'ਚ ਨਹੀਂ ਡਿੱਗਣੀਆਂ ਸੀ? ਜੇਕਰ ਵਾਕਈ ਤੁਸੀਂ ਸਾਡੇ ਸਿੱਖਾਂ ਵਾਸਤੇ ਸੋਚਦੇ ਆ ਤਾਂ ਮੈਂ ਤੁਹਾਨੂੰ ਇਹ ਜਵਾਬ ਪੁੱਛਦਾ ਕਿ ਇਹ ਜਵਾਬ ਦਿਓ ਪੰਜਾਬ ਦੇ ਸਿੱਖਾਂ ਨੂੰ, ਪੰਜਾਬ ਦੇ ਲੋਕਾਂ ਨੂੰ ਜਵਾਬ ਦਿਓ। ਤੇ ਜਿੱਥੇ ਤੁਸੀਂ ਭਾਸ਼ਣਾਂ ਦੇ ਵਿੱਚ ਦੋ ਤਿੰਨ ਦਿਨ ਲਗਾਤਾਰ ਸਾਹਿਬਜ਼ਾਦਿਆਂ ਦੀ ਗੱਲ ਕੀਤੀ ਆ, ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕੀਤੀ ਆ, ਪਰ ਉਹ ਵੀ ਸਿੱਖੀ ਪਿੱਛੇ ਕੁਰਬਾਨ ਹੋਏ ਆ। ਜਿਹੜਾ ਕਹਿ ਲੋ ਸਿੱਖਾਂ, ਜਿਹੜਾ ਸਿੱਖੀ ਪਿੱਛੇ ਪਰਿਵਾਰ ਉਹਨਾਂ ਨੇ ਵਾਰਿਆ, ਪਰ ਅੱਜ ਉਹਨਾਂ ਦੇ ਸਿੱਖਾਂ ਤੇ ਬਿਪਤਾ ਹੀ ਜਾਂਦੀਆਂ। ਅੱਜ ਉਹਨਾਂ ਦੇ ਸਿੱਖਾਂ ਨੂੰ ਇਨਸਾਫ ਕੌਣ ਦਿਵਾਊਗਾ? ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਜੀ ਤੁਸੀਂ ਸਿੱਖਾਂ ਦੀ ਗੱਲ ਕਰਦੇ ਆ, ਗੁਰੂਆਂ ਦੀ ਗੱਲ ਕਰਦੇ ਆ, ਦੂਜੇ ਪਾਸੇ ਸਾਡੇ ਸਿੱਖਾਂ ਦੇ ਪੁੱਤ ਜਿਨ੍ਹਾਂ ਜਿਨ੍ਹਾਂ ਪਿੱਛੇ ਗੁਰੂ ਸਾਹਿਬ ਨੇ ਆਪਦੇ ਚਾਰ ਜਿਹੜੇ ਕਹ ਲੋ ਸਾਹਿਬਜ਼ਾਦੇ ਕੁਰਬਾਨ ਕੀਤੇ, ਪਰਿਵਾਰ ਕੁਰਬਾਨ ਕਰਤਾ, ਆਪਦਾ ਘਰ ਉਜਾੜ ਲਿਆ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅੱਜ ਉਹਨਾਂ ਸਿੱਖਾਂ ਦੇ ਬੱਚੇ ਜਿਹੜਾ ਕਹਿ ਲੋ ਟੀ ਚਿੱਟੇ ਦੇ ਟੀਕੇ ਲਾ ਲਾ ਕੇ ਅੱਜ ਤਬਾਹ ਹੋਈ ਜਾਂਦੇ ਆ, ਪੰਜਾਬ ਤਬਾਹ ਹੋਈ ਜਾਂਦਾ। ਅੱਜ ਮੈਨੂੰ ਦੱਸੋ ਕਿ ਪੰਜਾਬ ਦੇ ਸਿੱਖਾਂ ਦੇ ਨਾਲ ਕਿੰਨਾ ਕੁ ਤੁਸੀਂ ਇਨਸਾਫ ਕਰੀ ਜਾਂਦੇ ਆ, ਕਿੰਨਾ ਕੁ ਪੰਜਾਬ ਦੇ ਸਿੱਖਾਂ ਨੂੰ ਤੁਸੀਂ ਜਿਹੜਾ ਕਹਿ ਲੋ ਉਹਨਾਂ ਦੇ ਬਣਦੇ ਹੱਕ ਦੇਈ ਜਾਂਦੇ ਆ। ਨਾਲ ਮੈਂ ਗੱਲ ਇਹ ਕਰਾਂ ਕਿ ਜਿਵੇਂ ਚਾਰ ਸਾਹਿਬਜ਼ਾਦਿਆਂ ਦੀ ਮੂਵੀ ਦੇ ਵਿੱਚ ਵਿਖਾਇਆ ਕਿ ਜਿਹੜਾ ਵਜ਼ੀਰ ਖਾਨ ਸੀ ਉਹ ਵੀ ਦਿੱਲੀ ਦਿੱਲੀ ਕਰਦਾ ਸੀ, ਉਸੇ ਤਰ੍ਹਾਂ ਤੁਸੀਂ ਵੀ ਦਿੱਲੀ ਦਿੱਲੀ ਕਰਦੇ ਆ। ਜੇਕਰ ਮੇਰੀ ਗੱਲ ਝੂਠ ਆ ਤਾਂ ਮੈਨੂੰ ਤੁਸੀਂ ਦੱਸ ਦਿਓ, ਲੋਕ ਮੈਨੂੰ ਕਹਿ ਦੇਣ ਕਿ ਇਹ ਗੱਲ ਝੂਠ ਆ, ਮੈਂ ਦੋਨੇ ਹੱਥ ਜੋੜ ਕੇ ਮਾਫੀ ਮੰਗ ਲੂੰਗਾ। ਜਿਵੇਂ ਉਹ ਦਿੱਲੀ ਤੋਂ ਚੱਲਦੇ ਸੀ, ਤੁਸੀਂ ਵੀ ਉਸੇ ਤਰ੍ਹਾਂ ਰਾਘਵ ਚੱਢੇ ਕੋਲੋਂ ਤੇ ਆ ਕੇਜਰੀਵਾਲ ਕੋਲੋਂ ਚੱਲਦੇ ਆ। ਹੁਣ ਉਸੇ ਤਰ੍ਹਾਂ ਪੰਜਾਬ ਦਾ ਘਾਣ ਹੋਈ ਜਾਂਦਾ, ਪੰਜਾਬ ਦੇ ਸਿੱਖਾਂ ਤੇ ਪੰਜਾਬ ਦੇ ਲੋਕਾਂ ਤੇ ਅਤਿਆਚਾਰ ਹੁੰਦੇ ਆ, ਕਿਤੇ ਨਾ ਕਿਤੇ ਕਿਵੇਂ ਨਾ ਕਿਵੇਂ ਤਾਂ ਅਤਿਆਚਾਰ ਹੁੰਦੇ ਆ। ਪੰਜਾਬ ਦੇ ਸਿੱਖਾਂ ਦੇ ਜਿਹੜੇ ਕਹਿ ਲੋ ਘਰ ਇਹੋ ਜਿਹੇ ਆ ਜਿਹੜੇ ਕਈ ਦੋ ਡੰਗ ਦੀ ਰੋਟੀ ਪਿੱਛੋਂ ਬੈਠੇ ਆ, ਕਈ ਇਹੋ ਜਿਹੇ ਘਰ ਪਏ ਆ ਕਿ ਜਿਹੜਾ ਕਹਿ ਲੋ ਚਾਹੇ ਉਹ ਐਸਸੀ ਬੀਸੀ ਜਨਰਲ ਕੋਈ ਹੋਵੇ। ਮੈਂ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਇੱਥੇ ਕਿ ਜਿਹੜੇ ਪੰਜਾਬ ਦੇ ਲੋਕ ਆ ਉਹ ਬਿਨਾਂ ਇਲਾਜ ਤੋਂ ਪਏ ਆ, ਯੱਬਦੇ ਪਏ ਆ, ਉਹਨਾਂ ਬਾਰੇ ਗੱਲ ਤਾਂ ਕਰੋ। ਇੱਕ ਪਾਸੇ ਤਾਂ ਸਾਡੇ ਗੁਰੂ ਸਾਹਿਬਾਂ ਦੀ ਗੱਲ ਕਰਦੇ ਆ, ਦੂਜੇ ਪਾਸੇ ਉਹਨਾਂ ਦੇ ਲੋਕਾਂ ਦੀ ਕੋਈ ਪੁੱਛ ਪੜਤਾਲ ਨਹੀਂ ਹੁੰਦੀ। ਇੱਕ ਪਾਸੇ ਉਹ ਕੇਜਰੀਵਾਲ ਆਉਂਦਾ, ਉੱਥੇ ਰੈਲੀਆਂ ਕਰਾਈ ਜਾਂਦੀਆਂ ਮੋੜ ਦੇ ਵਿੱਚ, ਤੇ ਤੁਸੀਂ ਕਰਦੇ ਕੀ ਆ? ਉੱਥੇ ਬੁਲਟ ਪ੍ਰੂਫ ਟੈਂਟ ਲਵਾਉਂਦੇ ਆ, ਵਾਟਰ ਪ੍ਰੂਫ ਟੈਂਟ ਲਵਾਉਂਦੇ ਆ, ਅੱਠ ਕਰੋੜ ਪਚੱਤਰ ਲੱਖ ਰੁਪਏ ਦੇ ਜਿਹੜੇ ਟੈਂਟ ਲਵਾਉਂਦੇ ਆ, ਸਵਾ ਸਵਾ ਕਰੋੜ ਰੁਪਏ ਦਾ ਸਾਊਂਡ ਕਰਵਾਉਂਦੇ ਆ। ਤੁਸੀਂ ਕਦੇ ਰੂੜੀਆਂ ਤੇ ਖੜ ਕੇ ਬੋਲਦੇ ਸੀ, ਅੱਜ ਅੱਜ ਸਵਾ ਸਵਾ ਕਰੋੜ ਰੁਪਏ ਦੇ ਸਾਊਂਡ ਕਰਦੇ ਫਿਰਦੇ ਆ। ਅੱਜ ਤੁਸੀਂ ਦੱਸੋ ਕਿ ਇਹ ਪੰਜਾਬ ਦੇ ਲੋਕਾਂ ਦਾ ਘਾਣ ਨਹੀਂ ਤੇ ਹੋਰ ਕੀ ਆ? ਮੈਂ ਤਾਂ ਸਿਰਫ ਇੰਨੀ ਬੇਨਤੀ ਕਰਦਾ ਕਿ ਜਿਹੜਾ ਸਿੱਖਾਂ ਤੇ ਕਿਤੇ ਨਾ ਕਿਤੇ ਜ਼ੁਲਮ ਹੁੰਦਾ, ਉਹ ਤਾਂ ਬੰਦ ਕਰਵਾ ਦਿਓ। ਮੈਂ ਵੇਖ ਰਿਹਾ ਸੀ ਇੱਕ ਨਿਊਜ਼ ਜਿਹਦੇ ਲੁਧਿਆਣੇ ਦੇ ਵਿੱਚ ਸੀਗੀ ਕਿ ਉਹ ਜਿਹੜੇ ਪ੍ਰਵਾਸੀ, ਜਿਨ੍ਹਾਂ ਨੂੰ ਭਈਏ ਕਹਿੰਦੇ ਆਪਾਂ ਯੂਪੀ ਬਿਹਾਰ ਤੋਂ, ਕਿ ਤੁਸੀਂ ਕਰੀ ਕੀ ਜਾਂਦੇ ਆ? ਉਹ ਸਾਡੇ ਪੰਜਾਬ ਦੇ ਲੋਕਾਂ ਦੀ ਕੁੱਟਮਾਰ ਕਰੀ ਜਾਂਦੇ ਆ। ਉਹਨਾਂ ਨੂੰ ਮਾੜਾ ਮੋਟਾ ਤਾਂ ਸਮਝਾ ਦਿਓ ਤੁਸੀਂ, ਕੱਲ੍ਹ ਨੂੰ ਉਹਦਾ ਕੁੱਟ-ਕੁੱਟ ਕੇ ਤਬਾਹ ਕਰਨਗੇ। ਹੋਰ ਮੇਰੇ ਹਿਸਾਬ ਦੇ ਨਾਲ ਅੱਠ ਤੋਂ ਦਸ ਸਾਲਾਂ ਬਾਅਦ ਆ, ਪੰਜਾਂ ਸੱਤਾਂ ਸਾਲਾਂ ਬਾਅਦ ਹੀ ਵੇਖੋ ਕਿ ਲੁਧਿਆਣੇ ਦੇ ਵਿੱਚ ਭਈਏ ਐਮਐਲਏ ਬਣਿਆ ਕਰਨਗੇ। ਪੰਜਾਬੀ ਤਾਂ ਸਾਨੂੰ ਉੱਥੇ ਦੀਂਹਦਾ ਕੋਈ ਨਹੀਂ, ਸਾਰੇ ਦੇ ਸਾਰੇ ਉੱਥੇ ਪ੍ਰਵਾਸੀ ਆ ਕੇ ਬੈਠੇ ਆ। ਮੈਂ ਕੋਈ ਖਿਲਾਫ ਨਹੀਂ ਉਹਨਾਂ ਦੇ, ਪਰ ਜਿਹੜਾ ਉਹ ਪੰਜਾਬੀਆਂ ਦੇ ਨਾਲ ਕਰਦੇ ਆ, ਉਹ ਤਾਂ ਉਹਨਾਂ ਨੂੰ ਇਨਸਾਫ ਦਵਾ ਦਿਓ। ਇੱਥੇ ਪੰਜਾਬ ਦੇ ਸਿੱਖ ਆ ਜਿਹੜੇ, ਤੁਸੀਂ ਸਿੱਖਾਂ ਦੀ ਗੱਲ ਕਰਦੇ ਆ, ਗੁਰੂਆਂ ਦੀ ਗੱਲ ਕਰਦੇ ਆ, ਗੁਰੂਆਂ ਦੇ ਸਿੱਖ ਜਿਹੜੇ ਵਿਚਾਰੇ ਆ ਚੱਲੇ ਆ ਸੱਤ ਸਮੁੰਦਰੋਂ ਪਾਰ, ਰੋਕ ਉਹਨੂੰ ਗੁਰੂਆਂ ਦੇ। ਮੈਂ ਇੱਕ ਅੱਜ ਵੇਖੋ, ਉਹਨਾਂ ਦਾ ਕੋਈ ਦੋਸ਼ ਨਹੀਂਗਾ। ਸਾਡੇ ਜਿਹੜੇ ਨੌਜਵਾਨ ਆ, ਕਿਤੇ ਨਾ ਕਿਤੇ ਉਹ ਸਿਆਸਤ ਦੇ ਨਾਲ ਮਾਰੇ ਪਏ ਆ। ਉਹਨਾਂ ਨੂੰ ਪਤਾ ਜਿਹੜੇ ਵੱਡੇ ਸਿਆਸਤਦਾਨ ਆ ਕਿ ਇਹ ਜਿਹੜੇ ਸਿੱਖ ਆ, ਇਹ ਗੁਰੂ ਦੇ ਸਿੱਖ ਆ, ਇਹ ਕਿਰਪਾਨਾਂ ਤਲਵਾਰਾਂ ਦੇ ਨਾਲ ਸੂਤ ਆਉਣ ਵਾਲੇ ਨਹੀਂ ਗੇ। ਸਾਨੂੰ ਕਿਵੇਂ ਨਾ ਕਿਵੇਂ ਕਰਕੇ ਬਾਹਰ ਕੱਢਿਆ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਜੀ, ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਨੂੰ ਪਿਆਰ ਕਰਦੇ ਹੁੰਦੇ, ਸਾਡੇ ਨਾਲ ਨਾਟਕ ਨਾ ਕਰਦੇ ਹੁੰਦੇ, ਸਾਡੀ ਚਾਪਲੂਸੀ ਐਵੇਂ ਝੂਠੀ ਦਿਲ ਤੋਂ ਨਾ ਕਰਦੇ ਹੁੰਦੇ, ਮੈਂ ਗਰੰਟੀ ਦੇ ਨਾਲ ਕਹਿਣਾ ਕਿ ਅੱਜ ਪੰਜਾਬ ਦੇ ਸਿੱਖਾਂ ਦੇ ਮੁੰਡੇ ਜਿਹੜੇ ਸੱਤ ਸਮੁੰਦਰੋਂ ਪਾਰ ਬੈਠੇ ਆ, ਉਹ ਅੱਜ ਇੱਥੇ ਹੋਣੇ ਸੀਗੇ। ਜਿਵੇਂ ਤੁਸੀਂ ਤੁਹਾਨੂੰ ਕੀ ਪਤਾ, ਤੁਸੀਂ ਤਾਂ ਬਸ ਹੁਣ ਆਪਦਾ ਘਰ-ਬਾਰ ਚਲਾ ਲਿਆ, ਆਪਦਾ ਰੁਜ਼ਗਾਰ ਚਲਾ ਲਿਆ। ਹੁਣ ਤਾਂ ਪੰਜਾਬ ਦੇ ਲੋਕ ਦੁਖੀ ਹੋਏ ਪਏ ਆ। ਮੈਂ ਤਾਂ ਤੁਹਾਨੂੰ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ ਕਿ ਇਸ ਟਾਈਮ ਜੇਕਰ ਤੁਸੀਂ ਸਿੱਖਾਂ ਬਾਰੇ ਸੋਚਦੇ ਆ ਤਾਂ ਸਿੱਖਾਂ ਦੇ ਪੁੱਤ ਜਿਹੜੇ ਉਹ ਚਿੱਟੇ ਦੇ ਨਾਲ ਤਬਾਹ ਕਿਉਂ ਹੋਈ ਜਾਂਦੇ ਆ, ਮੈਨੂੰ ਇੰਨਾ ਕੁ ਤੁਸੀਂ ਦੱਸੋ। ਜਿਵੇਂ ਅੱਗੇ ਵੀ ਮੈਂ ਕਹਿ ਕੇ ਹਟਿਆ ਤੇ ਮੈਂ ਹੁਣ ਵੀ ਕਹਿ ਕੇ ਹਟਿਆ, ਜਿਵੇਂ ਵਜ਼ੀਰ ਖਾਨ ਵਰਗੇ ਦਿੱਲੀ ਦਿੱਲੀ ਕਰਦੇ ਸੀ, ਉਸੇ ਤਰ੍ਹਾਂ ਤੁਸੀਂ ਦਿੱਲੀ ਦਿੱਲੀ ਕਰਦੇ ਆ। ਤੁਸੀਂ ਤਾਂ ਪੰਜਾਬ ਦੀਆਂ ਝਾਕੀਆਂ ਦੀ ਗੱਲ ਕਰਦੇ ਆ ਕਿ ਉਹਨਾਂ ਨੇ ਤੁਹਾਡੀਆਂ ਝਾਕੀਆਂ ਨਹੀਂ ਪਾਈਆਂ। ਤੁਸੀਂ ਪੰਜਾਬ ਦੀਆਂ ਝਾਕੀਆਂ ਕਿੰਨੀਆਂ ਕੁ ਪਾਉਂਦੇ ਆ? ਤੁਸੀਂ ਜਦੋਂ ਪੰਜਾਬ ਦੇ ਵਿੱਚ ਨੌਕਰੀਆਂ ਦਿੰਦੇ ਆ ਤਾਂ ਉਹਦੇ ਵਿੱਚ ਪੰਜਾਬੀਆਂ ਨੂੰ ਕਿੰਨੀਆਂ ਕੁ ਦਿੰਦੇ ਆ? ਜਿਹੜੀਆਂ ਪੋਸਟਾਂ ਹੁੰਦੀਆਂ ਆ, ਹਰਿਆਣੇ ਤੇ ਰਾਜਸਥਾਨ ਵਾਲੇ ਆ ਕੇ ਸਾਥੋਂ ਲੈ ਜਾਂਦੇ ਆ।
ਸਾਨੂੰ ਇਹਨਾਂ ਨਾਲ ਕੋਈ ਇਤਰਾਜ਼ ਨਹੀਂਗਾ, ਇਹ ਵੀ ਸਾਡੇ ਭਰਾ, ਇਹ ਸਾਡੇ ਭਰਾ, ਕੋਈ ਬਗਾਨੇ ਨਹੀਂ ਗੇ। ਪਰ ਸਾਡੇ ਜਿਹੜੇ ਪੰਜਾਬ ਸਟੇਟ ਦੇ ਨੌਜਵਾਨ ਆ, ਉਹਨਾਂ ਕੋਲ ਤਾਂ ਦੋ ਡੰਗ ਦੀ ਰੋਟੀ ਹੈ ਨਹੀਂ ਤੇ ਰੁਜ਼ਗਾਰ ਸਾਰਾ ਉਹ ਆ ਕੇ ਲੈ ਜਾਂਦੇ ਆ। ਕਿਤੇ ਨਾ ਕਿਤੇ ਤਾਂ ਸਾਡਾ ਘਾਣ ਹੋ ਰਿਹਾ। ਇਸ ਕਰਕੇ ਕਹਿਣਾ, ਨਾਟਕ ਨਾ ਕਰੋ ਸਿੱਖਾਂ ਦੇ ਨਾਲ, ਸਿੱਖਾਂ ਦੇ ਪੁੱਤ ਬਚਾਓ। ਕਈ ਥਾਵਾਂ ਤੋਂ ਮਾਂਜੇ ਜਾ ਰਹੇ ਆ। ਪਹਿਲਾਂ ਤਾਂ ਉਹਨਾਂ ਦੇ ਵੀਜ਼ੇ ਲੱਗਣੇ, ਉੱਥੋਂ ਮਾਰੇ ਗਏ, ਮਾਂਜੇ ਗਏ ਉੱਥੋਂ। ਫਿਰ ਦੂਜਾ ਉਹਨਾਂ ਦੇ ਜਦੋਂ ਰੋਟੀ ਮੰਗਣ ਜਾਂਦੇ ਆ, ਡਾਂਗਾਂ ਪੈਣੀਆਂ, ਪੱਗਾਂ ਲਹਿਣੀਆਂ, ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਲਹਿਣੀਆਂ। ਇਹ ਜਿਹੜਾ ਕਹਿ ਲੋ ਖੇਤਾਂ ਦੇ ਵਿੱਚ ਚੁੰਨੀਆਂ ਲਹਿਣੀਆਂ, ਇਹ ਵੀ ਇੱਕ ਸਿੱਖਾਂ ਦੇ ਨਾਲ ਕਿਤੇ ਨਾ ਕਿਤੇ ਸਿੱਖਾਂ ਦਾ ਘਾਣ ਹੀ ਆ। ਨਾਲ ਮੈਂ ਗੱਲ ਇਹ ਕਰਨ ਲੱਗਿਆ, ਜੇਕਰ ਸਿੱਖਾਂ ਦੇ ਪੁੱਤ ਬਚਾਉਣੇ ਆ ਤਾਂ ਫਿਰ ਆ ਜਿਹੜਾ ਚਿੱਟਾ, ਇਹਨੂੰ ਬੰਦ ਕਰਾਓ ਪੰਜਾਬ ਦੇ ਵਿੱਚੋਂ, ਸਾਨੂੰ ਪਤਾ ਲੱਗ ਜੇ। ਗੱਲ ਤਾਂ ਤੁਹਾਡੀ ਇਹ ਹੋਈ ਪਈ ਆ ਕਿ ਬੰਦ ਕਰਾਣੇ ਚਲੇ ਥੇ ਇਹ ਤਵਾਇਫੋਂ ਕਾ ਕੋਠਾ, ਪਰ ਸਿੱਕੋਂ ਕੀ ਸਨਕ ਦੇਖ ਕਰ ਖੁਦ ਹੀ ਮੁਜਰਾ ਕਰ ਬੈਠੇ। ਮੈਂ ਗੁਰੂਆਂ ਦੀ ਗੱਲ ਤਾਂ ਕੀਤੀ ਆ ਜੀ ਸ਼ੁਰੂ ਦੇ ਵਿੱਚ ਕਿ ਸਿਰਫ ਸਾਡੇ ਜਿਹੜੇ ਗੁਰੂ ਸਾਹਿਬਾਨ ਆ, ਬਹੁਤ ਲੋਕ ਆ ਜਿਹੜੇ ਦਿਲ ਤੋਂ ਨਾਮ ਜਪਦੇ ਆ, ਪਰ ਇਹ ਜਿਹੜੇ ਮੰਤਰੀਆਂ ਜਿਹੜੇ ਮੰਤਰੀ ਆ, ਲਗਭਗ ਸਾਰਿਆਂ ਨੂੰ ਨਹੀਂ ਆਂਹਦਾ ਮੈਂ, ਕੁਝ ਕੁ ਉਹ ਦਿਨਾਂ ਤੇ ਯਾਦ ਕਰਦੇ ਆ, ਉਦੋਂ ਬਾਅਦ ਗੁਰੂਆਂ ਨੂੰ ਤਾਂ ਗੁਰੂਆਂ ਦੀ ਗੱਲ ਹੀ ਨਹੀਂ ਕਰਦੇ। ਜਾਂ ਤਾਂ ਵੋਟਾਂ ਲੈਣ ਵੇਲੇ ਗੁਰੂਆਂ ਦੀ ਗੱਲ ਕਰਦੇ ਆ ਤੇ ਜਾਂ ਉਹਨਾਂ ਦੇ ਜਦੋਂ ਦਿਨ ਆਏ ਹੁੰਦੇ ਆ ਸ਼ਹੀਦੀ ਦਿਹਾੜੇ, ਉਦੋਂ ਗੱਲ ਕਰਦੇ ਆ। ਫਿਰ ਉਸੇ ਤਰ੍ਹਾਂ ਉਦੋਂ ਤਾਂ ਗੱਲਾਂ ਤਾਂ ਕਰਦੇ ਆ, ਆਪਦੇ ਜਨੇ ਬਣਦੇ ਤਾਂ ਇਹ ਹੈਗੇ ਆ ਮੋਤੀ ਮਹਿਰੇ ਵਰਗੇ, ਪਰ ਜਿਹੜੇ ਕੰਮ ਇਹਨਾਂ ਦੇ ਉਹ ਵਜ਼ੀਰ ਖਾਨ ਵਰਗੇ ਆ। ਜਿਵੇਂ ਗੱਲਾਂ ਇਹ ਕਰਦੇ ਸੀਗੇ ਜਿਹੜਾ ਕਹਿ ਲਓ ਊਧਮ ਸਿੰਘ ਦੀਆਂ, ਭਗਤ ਸਿੰਘ ਦੀਆਂ, ਪਰ ਸੋਚ ਇਹਨਾਂ ਦੀ ਜਨਰਲ ਡਾਇਰ ਨਾਲੋਂ ਵੀ ਭੈੜੀ ਹੋ ਗਈ। ਇਸ ਕਰਕੇ ਭਾਈ ਸਾਹਿਬ ਮੈਨੂੰ ਇਸ ਟਾਈਮ ਅੱਧੀ ਰਾਤ ਆ ਕੇ ਇੱਥੇ ਬੋਲਣਾ ਪਿਆ ਕਿ ਸਾਨੂੰ ਹੁਣ ਦੱਸੋ ਇਹ ਵੀ ਤੁਸੀਂ ਪੰਜਾਬ ਬਾਰੇ ਗੱਲ ਕਰੋਗੇ ਕਿ ਨਾਟਕੀ ਕਰੋਗੇ ਕਿ ਤੁਸੀਂ ਉਹ ਜਿਵੇਂ ਦਿੱਲੀ ਤੋਂ ਵਜ਼ੀਰ ਖਾਨ ਜਿਵੇਂ ਚੱਲਦਾ ਸੀ ਉਵੇਂ ਹੀ ਚੱਲੋਗੇ। ਇੰਨੀ ਕੁ ਬੇਨਤੀ ਆ, ਇਹ ਗੱਲਾਂ ਦਾ ਜਵਾਬ ਜ਼ਰੂਰ ਦਿਆ ਜੇ। ਤੇ ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜੇਕਰ ਕੁਝ ਮੈਂ ਗਲਤ ਕਿਹਾ ਹੋਵੇ ਉਹਦੇ ਵਾਸਤੇ ਛੋਟਾ ਭਰਾ ਸਮਝ ਕੇ ਮਾਫ ਕਰਿਆ ਜੇ। ਮੇਰੀ ਇੰਨੀ ਕੁ ਬੇਨਤੀ ਆ ਕਿ ਪੰਜਾਬ ਸਾਡੇ ਜਿਹੜੇ BandiSingh ਆ, ਉਹਨਾਂ ਦੀ ਰਿਹਾਈ ਬਾਰੇ BhgwantMaan ਗੱਲ ਕਰੇ, ਇਹ ਕਰ ਸਕਦਾ? ਇਹ ਜਿਹੜਾ ਕਹਿ ਲਓ, ਮੈਂ ਤੇ ਇਹ ਕਹਿਣਾ ਵੀ ਇੱਕ ਪਾਸੇ ਇਹ ਸਿੱਖਾਂ ਦੀ ਗੱਲ ਕਰਦੇ ਆ, ਇਸ ਟਾਈਮ ਤਾਂ ਸਾਰੇ ਸਿੱਖਾਂ ਦੀ ਗੱਲ ਕਰੀ ਜਾਂਦੇ ਸੀ, ਮੋਦੀ ਹੋਰੀ ਵੀ ਸਿੱਖਾਂ ਦੀ ਗੱਲ ਕਰੀ ਜਾਂਦੇ ਸੀ, ਆਪਣੇ ਪੀਐਮ ਸਾਹਿਬ, ਬੀਜੇਪੀ ਸਿੱਖਾਂ ਦੀ ਗੱਲ ਕਰ ਰਹੀ ਸੀ ਵੀ ਇਹ ਆਪਣੇ ਕਹਿ ਲਓ ਗੁਰੂ ਸਾਹਿਬਾਂ ਦੀ ਗੱਲ ਕਰ ਰਹੀ ਸੀ ਸ਼ਹੀਦੀ ਦਿਹਾੜਿਆਂ ਦੀ। ਪਰ ਇਸ ਇੱਕ ਪਾਸੇ ਸਾਡੀ ਗੱਲ ਕਰਨੀ, ਦੂਜੇ ਪਾਸੇ ਗੁਰੂਆਂ ਦੇ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਰੱਖਣੇ, ਇਹ ਕਿਤੇ ਨਾ ਕਿਤੇ ਤਾਂ ਗੱਲ ਦੇਣੀ ਪਊਗੀ। ਜੇਕਰ ਮੈਂ ਫਿਰ ਵੀ ਵਾਰ-ਵਾਰ ਕਹਿ ਰਿਹਾ, ਜੇਕਰ ਪੰਜਾਬ ਦੇ ਲੋਕੋ ਮੈਂ ਕੋਈ ਗੱਲ ਗਲਤ ਕਹੀ ਆ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।